ਸ਼ਾਮੀ ਪੁੱਤ ਬਹਿ ਜਾ।
ਪਾਪਾ।
ਹਾਂ।
ਬਾਹਰ ਮੌਸਮ ਕਿਹੋ ਜਿਹਾ ਹੋਇਆ ਨਾ, ਬਾਹਰ ਖੇਡ ਸਕਦੇ ਆ, ਕਦੀ ਧੁੱਪ ਕਦੀ ਛਾਂ।
ਉਹ ਪੁੱਤ ਮੀਂਹ ਨਹੀਂ ਆਉਣ ਵਾਲਾ।
ਆਉਣ ਵਾਲਾ?
ਆਹੋ, ਬੱਦਲ ਆ ਜਾਂਦਾ ਨਾ।
ਹਾਂ।
ਇਹ ਅੱਜ ਕੱਲ ਮੀਂਹ ਇਦਾਂ ਦਾ ਪੈਂਦਾ ਹੁੰਦਾ, ਕਦੇ ਪੈ ਗਿਆ ਕਦੇ ਹਟ ਗਿਆ। ਕਦੀ ਜਿੱਦਾਂ ਇੱਥੇ ਮੀਂਹ ਪੈਣ ਡਿਆ ਨਾ, ਇਹ ਇਹ ਬੰਨੇ ਦੇ ਮੀਂਹ ਪੈਣ ਡਿਆ ਤੇ ਐ ਪਾਸੇ ਪੈਣ ਡਿਆ ਨਾ, ਐ ਪਾਸੇ ਨਹੀਂ ਪੈਂਦਾ ਹੁੰਦਾ।
ਹੂੰ ਹੂੰ
ਇਦਾਂ ਦਾ ਮੌਸਮ ਹੁੰਦਾ ਅੱਜ ਕੱਲ।
ਓਕੇ।
ਹਾਂ, ਤੂੰ ਸੁਣਾ ਕਿੱਦਾਂ, ਪੇਪਰ ਠੀਕ ਹੋਇਆ?
ਬਹੁਤ ਵਧੀਆ, ਸਾਰਾ ਕੁ ਹੁੰਦੇ। ਪਾਪਾ, ਭੁੱਖ ਲੱਗੀ, ਮੈਗੀ ਬਣਾਉਣੀ ਆ।
ਮੈਗੀ ਬਣਾਵਾਂ?
ਹਾਂ।
ਠੀਕ ਹੈ, ਤੇ ਤੂੰ ਆਪਣੀ ਮੰਮਾ ਨੂੰ ਕਹਿਣਾ ਹੈ।
ਮੰਮਾ ਨੂੰ ਕਹਿ ਦਿੰਨੀ ਆ।
ਮੰਮਾ ਕਹਿਣ ਡਿਆ ਵੀ ਉਹਨਾਂ ਨੂੰ, ਨੀਰੂ ਨੂੰ।
ਨਹੀਂ, ਫਿਰ ਤੁਸੀਂ ਕਹਿੰਦੇ ਉਹਨੂੰ ਮੰਮਾ ਕਹਿ, ਫਿਰ ਮੈਂ ਤਾਂ ਕਹਿੰਨੀ ਆ।
ਪੁੱਤ, ਮੰਮਾ ਨੇ ਕਿਆ ਕਰਨਾ ਉਹਨੂੰ?
ਠੀਕ ਆ, ਫਿਰ ਮੈਂ ਕਹਿ ਦਿੰਨੀ ਮੰਮਾ ਨੂੰ।
ਨਹੀਂ, ਮੈਂ ਕਹਿ ਦੇਣਾ ਪੁੱਤ।
ਕਿਉਂ?
ਕੋਈ ਗੱਲ ਨਹੀਂ।
ਠੀਕ।
ਚੱਲ ਤੂੰ ਇੱਥੇ ਫੋਨ ਵੇਖਣਾ?
ਹਾਂ।
ਫੋਨ ਨਹੀਂ ਵੇਖੀਦਾ, ਪੜ੍ਹ ਲੈ ਪੁੱਤ।
ਮੈਂ ਹੁਣੇ ਹੋ ਜਾਈ ਹੀ।
ਹਾਂ।
ਦੇ ਦੋ ਦੋ ਮਿੰਟ।
ਚੱਲ ਰੈਸਟ ਕਰ ਲਾ ਤੂੰ।
ਨਹੀਂ।
ਚੱਲ ਫਿਰ ਦਸ ਮਿੰਟ ਵੇਖਣਾ ਵਾ।
ਠੀਕ।
ਬਸ ਜ਼ਿਆਦਾ ਨਹੀਂ ਵੇਖਣਾ, ਪੜ੍ਹਨਾ ਵਾ। ਮੈਂ ਵੇਖਣਾ ਵਾ।
ਓਕੇ।
ਮੈਗੀ ਬਣਾਉਣਾ ਜਾ ਕੇ। ਲੈ, ਮੈਗੀ ਬਣਾ ਦਿੱਤੀ ਹੈ ਇਹ ਤੂੰ ਇਹ ਤੂੰ ਖਾਣੀ ਹੈ?
बना दी। नहीं नहीं, एक समरीत के लिए है, एक मुन्ने मुन्ने के लिए।
ਹਾਂ। ਦੂਜੀ? ਮੰਨਾ।
छोटा बेटा है ना जो, उसके लिए वो भी बोल रहा था कि मैगी खाऊंगा।
ਠੀਕ ਹੈ, ਠੀਕ ਹੈ। ਠੀਕ ਹੈ।
फिर इसमें ना मैंने दूध की क्रीम और मक्खन डाल दिया।
ਨਵੇਂ ਤਰੀਕੇ ਨਾਲ ਬਣਾਈ ਹੈ?
हम्म।
ਸਾਡੇ ਤਾਂ ਸਿੰਪਲ ਜੀ ਬਣਾਉਂਦੇ ਇਦਾਂ ਹੀ।
नहीं नहीं, ऐसे ना सेहत वाली हो जाती है। है तो चलो मैदा ही, लेकिन अच्छा होता है जी।
ਹਾਂ। ਬੱਚੇ ਵਾਲ ਠੀਕ ਹੋਏ?
फिर भी कम ही खानी चाहिए, हमारे जहाँ नहीं ऐसा वैसा खाना देते।
ਤੂੰ ਥੋੜਾ ਪੰਜਾਬੀ ਬੋਲਿਆ ਕਰ।
पंजाबी?
ਹੂੰ।
पंजाबी भी बोल लेती हूँ मैं।
ਮੈਂ ਤੈਨੂੰ ਸਿਖਾ ਦੂੰਗਾ ਪੰਜਾਬੀ।
कोई बात नहीं, समरीत मुझे सिखा रही है।
ਠੀਕ ਹੈ, ਚੱਲ ਸਮਰੀਤ ਕੋਲੋਂ ਸਿੱਖ ਲਈ।
हम्म।
ਤੇ ਹੁਣ ਤੂੰ ਖਵਾ ਲੇਂਗੀ ਜਾਂ ਮੈਂ ਖਵਾਲਦਾ?
आप ही खिला लो, ये समरीत के लिए ले जाओ।
ਜੇ ਤੂੰ ਬਣੀ ਤੂੰ ਖਵਾਲ ਦੇ।
चलो फिर बाहर बैठते हैं।
ਚਲੋ ਠੀਕ ਹੈ।
चलो ये पकड़ो, मैं फिर।
ਹੂੰ। ਚੱਲ ਲੈ ਸਮਰੀਤ ਨੂੰ ਲੈ ਗਿਆ ਤੂੰ।
हाँ जा।
ਹੂੰ। ਸਮਰੀਤ ਵਾਦੀ ਸਵਰਗ ਬਣ ਗਿਆ ਤੇ ਅਰੇ ਮੈਂ ਚੰਗਾ ਫੈਸਲਾ ਲਿਆ ਵਾ ਵਿਆਹ ਕਰਾ ਕੇ।
ਖੇਡ ਆ, ਖੇਡੀਏ।
मुन्ना, चलो मैगी खा लो जाकर।
ਇਹਨੂੰ ਪੁੱਤ ਗੁਰਗੁਰ ਕਿਹਾ ਕਰ।
मुझे अच्छा लगता है ऐसे बोलना ऐसे।
ਆਹੋ, ਉਹ ਤਾਂ ਸਹੀ ਆ। ਤੇ ਆ ਵੇਖ ਲੈ ਇਹਦੀ ਮਾਂ ਦੇ ਚਾਲੇ, ਸਿਰ ਵੀ ਨਹੀਂ ਵਾਹਿਆ ਇਹਦਾ ਕਿਤੇ।
हम्म। वो बोल रही थी ना सिर दर्द हो रहा है, सिर दर्द हो रहा है, इसलिए नहीं, लेकिन अच्छा नहीं लगता ना ऐसे।
ਆਹੋ, ਹਮ ਸਿਰ ਹੀ ਫੜ ਕੇ ਬਹਿ ਗਈ ਆ ਕਿ ਸਵੇਰ ਦੀ ਮੇਰਾ ਸਿਰ ਦੁਖਦਾ, ਸਿਰ ਦੁਖਦਾ ਵਾ।
हम्म।
ਮੇਰਾ ਵੀ ਸਿਰ ਪਾਟਣ ਡਿਆ।
ਤੁਹਾਡਾ ਕੀ ਹੋਇਆ ਸਿਰ ਨੂੰ?
ਹੂੰ। ਸਿਰ ਨੂੰ ਪੀੜ ਹੁੰਦੀ ਆ।
ਅੱਛਾ, ਦਿੱਤੀ ਆ ਪੁੱਤ ਦਵਾਈ ਤੇ ਜਿੱਦਾਂ ਹੁਣ ਥੋੜੀ ਥੋੜੀ ਯਾਦਾਸ਼ਤ ਆਉਣ ਡਈ ਆ ਨਾ, ਉਹਦੇ ਕਰਕੇ ਹੁਣ ਕਮਜ਼ੋਰੀ ਵੀ ਮਹਿਸੂਸ ਹੁੰਦੀ ਆ।
दवा नहीं दी? हम्म
ਤੇ ਜਦੋਂ ਹੁਣ ਲੱਕ ਨੂੰ ਪੀੜ ਹੁੰਦੀ ਤੇ ਪਤਾ ਲੱਗਣ ਡੈ ਪਿਆ ਵਾ ਨਾ, ਏਦਾਂ ਹੁਣ ਹੌਲੀ ਹੌਲੀ ਸਾਰਾ ਪਤਾ ਲੱਗਣ ਡੈ ਪੈਣਾ।
हम्म हम्म।
ਲੱਕ ਨੂੰ ਵੀ ਪੀੜ ਹੁੰਦੀ ਆ।
ਆਹੋ, ਤੇ ਕੋਈ ਨਹੀਂ, ਦਿੰਨੇ ਦਵਾਈ ਦਿੰਨੇ ਆ ਉਹ ਵੀ।
ਹਾਂ, ਲੱਕ ਨੂੰ ਵੀ ਹੁੰਦੀ ਪੀੜ।
ਹਾਂ,
चलो,
ਚੱਲ ਜਾਓ, ਖਾ ਲਓ,
ਹਾਂ,
आप बातें कर लो।
ਖਾ ਲਓ ਤੁਸੀਂ।
चलो गुरु, चलो।
ਹਾਂ ਕੋਈ ਉਹ ਆ ਵੇਖੋ, ਭੂਆ ਭੂਆ ਬਣ ਗਈ ਉਹ।
ਖੇਡਣਾ ਨਹੀਂ ਮੇਰੇ ਨਾਲ।
ਵੇਖਲੋ ਕਿੰਨੀ ਸੋਹਣੀ ਲੱਗਣ ਡਈ ਆ ਮਨਪ੍ਰੀਤ।
ਆਹ।
ਹੈਂ, ਸਾਡੇ ਘਰ ਦਾ ਸ਼ਿੰਗਾਰ ਫੇਰ ਆ ਗਿਆ, ਬਾਬੇ ਨੇ ਦੇਤਾ। ਘਰ ਸਾਡਾ ਹੱਸਦਾ ਵਸਦਾ ਹੋ ਗਿਆ ਵਾ।
ਹਾਂ।
ਹੈਂ, ਹੁਣ ਤੁਸੀਂ ਛੇਤੀ ਠੀਕ ਹੋ ਜਾਓ, ਤਗੜੇ ਹੋ ਜਾਓ ਹੁਣ।
ਆਹ। ਬਾਬੇ ਨੇ ਕਰਨਾ।
ਆਹੋ,
ਬਾਬੇ ਨੇ ਕਰਨਾ, ਬਾਬੇ ਨੇ।
ਬਾਬੇ ਨੇ ਕਰਨਾ ਮਹਾਰਾਜ।
चलो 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 चलो।
ਸ- ਚੱਲ ਤੂੰ ਸਮਰੀਤ ਆ ਖਾ ਲਾ। ਤੂੰ ਵੀ ਖਾਣੀ ਮੈਗੀ? ਠੀਕ ਆ, ਅਜੇ ਮੈਂ ਬਹਿ ਜਾ।
इसकी माँ का हाल देख लो, अभी तक इसका ना कुछ नहीं सवारा सूरा इसको।
ਫਿਰ ਤੂੰ ਸਵਾਦ ਦਿਆ ਕਰ, ਤੈਨੂੰ ਕਰਨਾ ਆਉਂਦਾ ਜੂੜਾ?
नहीं नहीं, इसके करने आते, ऐसा नहीं करना आता।
ਹੂੰ। ਚੱਲ ਇਹ ਵੀ ਸਿੱਖ ਲਾ, ਕੋਈ ਗੱਲ ਨਹੀਂ, ਆ ਜਾਣਾ ਵਾ, ਸੌਖਾ ਹੀ ਹੁੰਦਾ ਵਾ। ਜਿੱਦਾਂ ਇੱਥੇ ਕਰੀਦਾ ਸਾਈਡਾਂ ਤੇ, ਇਹ ਅੱਗੇ ਕਰਦਾ ਜੂੜਾ।
हम्म।
ਹੂੰ।
मनप्रीत को आता था।
ਹਾਂ, ਉਹਨੂੰ ਤਾਂ ਆਉਂਦਾ ਸੀ।
अच्छा।
ਉਹ ਤਾਂ ਬੜਾ ਕੰਮ ਕਰਦੀ ਘਰ ਦਾ ਸਾਰਾ ਹੀ ਤੇਰੇ ਵਾਂਗੂ ਜਿਹਦਾ ਤੂੰ।
काम तो मुझे भी बहुत आता है। ये मैगी ना, मैं ना कहीं काम करती थी, उस मालकिन ने बोला था कि ऐसे बनाओ तो अच्छी रहती है, नहीं तो हमारे घर में थोड़ा ऐसे बनती है मैगी, तो खाता ही नहीं कोई हमारे यहाँ, नहीं पता कुछ भी।
ਹੂੰ।
हम तो बस चावल और रोटी भी कभी कभी बनाते हैं।
ਚੱਲ ਜੋ ਪਿੱਛੇ ਹੋ ਗਿਆ ਨਾ ਪਿੱਛੇ, ਠੀਕ ਵਾ, ਹੁਣ ਨਹੀਂ ਗੱਲਾਂ ਕਰਨੀਆਂ ਪਿਛਲੀਆਂ ਆਪਾਂ।
हाँ हाँ, नहीं नहीं, मैं तो नहीं करती।
ਹੂੰ। ਸਮਰੀ ਸਵਾਦ ਵਾ।
ਬੜੀ।
ਹੂੰ। ਆ ਨਵੇਂ ਨਵੇਂ ਤਰੀਕੇ ਨਾਲ ਬਣਾਈ ਹੋਏ।
हेलो।
ਇਹ 'ਚ ਕੀ ਪਾਇਆ ਇੰਨੀ ਟੇਸਟੀ?
ਇਹ ਚ ਸਪੈਸ਼ਲ ਚੀਜ਼ ਪਾਈ ਹੈ, ਮਿਓਨੀ।
ਨਹੀਂ।
<laughs>
ਹੂੰ।
वो क्या होती है सरदार जी?
वो भी होती है, जैसे बोला ना मक्खनी पाई है, इसने खानी नहीं है।
हम्म। अरे सरदार जी, आप बोल रहे थे कि पंजाबी बोला करो, तुम हिंदी बोल रहे हो। <laughs> समझे, देख लो।
ਹਾਏ,
ਸਿਰ ਹੀ ਬੜਾ ਪਾਟਣ ਡਿਆ ਵਾ। ਵਧੀਆ ਜੀ ਚਾਹ ਬਣਾ ਕੇ ਪੀਨੀ ਆ, ਜਿੰਨਾ ਚਿਰ ਦੁਖਣੋਂ ਹਟੇ। ਪਤਾ ਨੀ ਅੰਦਰ ਚੁਬਕਾਂ ਪੈ ਪੈ ਜਾਣ ਡਈਆਂ ਸਿਰ 'ਚ ਤੇ। ਹਾਏ, ਚਾਹ ਪੀਣੀ ਘੁੱਟ। ਹਾਏ ਹਾਏ, ਅੱਗੇ ਤਾਂ ਅੰਤਰਾ ਸਿਰ ਪਾਟਣ ਡਿਆ ਸੀ ਤੇ ਰਸੋਈ 'ਚ ਇੰਨਾ ਖਲਾਰਾ ਵੇਖ ਕੇ ਮੈਨੂੰ ਤਾਂ ਚੱਕਰ ਵੀ ਆਉਣ ਡੈ ਪਿਆ ਤੇ ਹਾਏ, ਨੀਰੂ ਨੇ ਕੁਛ ਵੀ ਨਹੀਂ ਕੀਤਾ ਸਵੇਰ ਦਾ। ਵੇਖਾਂ ਬਾਹਰ ਬਹਿ ਕੇ ਤੇ ਕਿੱਦਾਂ ਮੈਗੀ ਚਰਨ ਡਈ ਨਾਲ ਉਹਨਾਂ ਦੇ। ਕੰਮ ਇਹਨੇ ਸਵਾਹ ਕਰਨਾ, ਕਿਤੇ ਟੌਰ ਹੀ ਨਹੀਂ ਮਾਣ ਲੱਗਣ ਡਈ ਆ ਵੀ ਆਹ ਕੰਮ ਵਾਲੀ ਨੀਰੂ ਹੀ ਆ। ਮਾਂ ਹੁਣਾਂ ਨੇ ਨਾ, ਮਾਤਾ ਹੁਣਾਂ ਨੇ ਇਹਨੂੰ ਨੌਕਰਾਣੀ ਤੋਂ ਨਾ ਮਹਾਰਾਣੀ ਬਣਾ ਕੇ ਰੱਖਤਾ। ਤੇਰਾ ਇਹਨੂੰ ਵੇਖ ਕੇ ਤੇ ਹੋਰ ਸਿਰ ਪਾਟਣ ਡੈ ਪਿਆ ਤੇ ਮੇਰੇ ਦਿਲ ਨੂੰ ਹੌਲ ਵੀ ਪੈਣ ਡੈ ਪਏ। ਹਾਏ, ਇਹਨੇ ਤੇ ਮੇਰੇ ਸਿਰ ਤੇ ਚੜ੍ਹ ਕੇ ਨੱਚਣਾ ਹੁਣ ਲੱਗਦਾ। ਆਉਂਦੀ ਆ ਨਾ ਅੰਦਰ, ਇਹਦੇ ਕੋਈ ਚਾਹ ਬਣਾਉਣੀ ਆ। ਆਪ ਐਵੇਂ ਮਰਦੀ ਰਹਿਣਾ ਮੈਂ, ਇਹਨੂੰ ਕਾਹਦੇ ਵਾਸਤੇ ਲਿਆਂਦਾ ਵਾ? ਹਾਏ, ਹਾਂ, ਕੀ ਬਣਾਇਆ ਇਹਨੇ ਘਰ ਦਾ? ਸਾਰੀ ਚਾਦਰ ਖਿਲਰੀ ਪਈ ਆ। ਇਹ ਮਹਾਰਾਣੀ ਕਰਨ ਕੀ ਡਈ ਸਵੇਰ ਦੀ? ਵੇਲਾ ਅੱਜ ਪਤਾ ਲੱਗਣ ਡਿਆ ਵਾ ਨਾ, ਇਹ ਸਾਰਾ ਘਰ ਮੇਰੇ ਸਿਰ ਤੇ ਹੀ, ਸਾਰਾ ਕੰਮ ਮੈਂ ਕਰਦੀ ਸੀ, ਕਿਤੇ ਮਾਸਾ ਨਹੀਂ ਸਵਾਰਿਆ। ਜੇ ਇਹਨੂੰ ਕੁਛ ਨਾ ਨਾ ਕਿਹਾ, ਉਹ ਕਹਿੰਦੇ ਹੁੰਦੇ ਨਾ, first impression is the last impression. ਇਹ ਤੇ ਮੈਂ ਰੋਬ ਪਾਉਂਦੀ ਆ, ਇਹਨੂੰ ਆਪਣੇ ਹੱਥ 'ਚ ਲੈਂਦੀ ਆ। ਜੇ ਤੇ ਮੈਂ ਢਿੱਲ ਵਰਤਾਤੀ ਨਾ ਇਹਨੇ ਇਹਨੇ ਫਿਰ ਮੇਰੇ ਹੱਥੋਂ ਨਿਕਲ ਜਾਣਾ, ਫਿਰ ਤੇ ਇਹਨੇ ਮੇਰਾ ਰੋਬ ਹੀ ਨਹੀਂ ਸਹਿਣਾ। ਅੱਜ ਤੋਂ ਹੀ ਪਾਉਣਾ ਚਾਲੂ ਕਰਦੀ ਇੱਥੇ। ਆਉਂਦੀ ਆ ਨਾ ਅੰਦਰ, ਇੱਥੇ ਚਲਾਉਣੀ ਹੁਕਮ। ਹੈ ਤੇ ਉਦਾਂ ਦੀ ਆ, ਇਹਨੂੰ ਰੱਖਦੀ ਅੱਗੇ ਅੱਗੇ। ਪਹਿਲਾਂ ਮਨਾ ਚਾਦਰ ਵਿਛਾਵਾਂ। ਕੀ ਬਣਾ ਛੜਿਆ ਇਹਨੇ ਘਰ ਦਾ? ਆਂਦੇ ਇਹ ਕੰਮ ਵਾਲੀ ਬੜੀ ਆ। ਮੈਂ ਤੇ ਆਖਿਆ ਆਜੂਗੀ ਤੇ ਸੁੱਖ ਹੋ ਜਾਣਾ ਮੈਨੂੰ, ਪਰ ਕਿੱਥੇ ਮੇਰੇ ਕਰਮਾਂ 'ਚ ਸੁੱਖ।
ਮੱਖਣ ਖਾਓ ਦੋ।
लगता तुझे पंजाबी नहीं आनी, हमें हिंदी आ जाएगी।
<laughs> लेकिन प्योर हिंदी नहीं आएगी। इधर खाओ।
चल मैं खवा लेता हूँ, तुम और काम कर लो कोई।
चलो।
ਗੁਰਵਰ ਸਵਾਦ ਆ।
ਹਾਏ, ਮਾਤੀ ਵੱਜ ਗਈ ਆ।
ਨੀ ਨੀਰੂ, ਤੈਨੂੰ ਚਾਦਰ ਵਿਛਾਉਣ ਦਾ ਨਹੀਂ ਪਤਾ ਕਿੱਦਾਂ ਖਲਾਰਾ ਪਾਇਆ ਸੀ?
क्या कर रहे थे?
ਚਾਦਰ ਵਿਛਾ ਦਿੰਦਾ ਬੰਦਾ ਆਣ ਕੇ ਕਿਤੇ।
मैंने तो बिछाई थी सुबह ही।
ਤੇ ਖਲਾਰੀ ਕਿੰਨੇ ਫਿਰ?
हमने तो कुछ ना किया।
ਫਿਰ ਕਿੰਨੇ ਕੀਤੀ ਸੀ?
तुमने किया होगा।
ਨਹੀਂ, ਹਮਕੋ ਤੁਮਕੋ ਬੰਦ ਕਰ ਮੇਰੇ ਸਾਹਮਣੇ, ਪੰਜਾਬੀ ਚ ਆ, ਪੰਜਾਬੀ ਚ ਗੱਲ ਕਰਿਆ ਕਰ। ਮੇਰਾ ਤੇ
अभी तो तुमको हमको तुमको ना हजम हो रहा, पंजाबी कहाँ हजम होगी?
ਨਹੀਂ ਬੋਲਿਆ ਕੀ ਤੂੰ? ਸਾਰਾ ਕੁਝ ਸੁਣਦਾ ਮੈਨੂੰ, ਮੈਂ ਬੋਲੀ ਨਹੀਂ ਹੈਗੀ ਉਦਾਂ ਮੇਰਾ ਸਿਰ ਪਾਟਣ ਡਿਆ ਮੇਰਾ।
तो मैंने सुनाकर ही बोला।
ਜਾ ਮੇਰੇ ਲਈ ਘੁੱਟ ਚਾਹ ਬਣਾ ਕੇ ਲਿਆ।
अरे बाबा, कितनी बार चाय पीते हो? सुबह उठते चाय लाओ चाय लाओ। कोई कभी सरदार जी बोलता है चाय बना लो, कभी अम्मा जी बोलती है चाय बना लो, कभी बाबूजी बोल रहे थे, कभी तुम, कभी कोई।
ਨਹੀਂ ਭੈਣਾ, ਪੰਜਾਬੀਆਂ ਦੀ ਤੇ ਸਵੇਰ ਹੀ ਚਾਹ ਨਾ ਹੁੰਦੀ ਆ। ਨਾਲੇ ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਸੁਣਾਇਆ, ਤੂੰ ਵੱਡੀ ਹੈਗੀ ਚਾਹ ਵੱਲੋਂ ਸੁਣਾਉਣ ਵੱਲੋਂ, ਆਪਾਂ ਤਾਂ ਕਦੀ ਸੁਣਾਈ ਨਹੀਂ ਕੀਤਾ ਚਾਹ ਦਾ।
तो जब बोले ही चाय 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 जा रहे तो चाय बोलूंगी मैं।
ਤੇ ਜਾ ਫਿਰ, ਤੈਨੂੰ ਕੰਮ ਕਰਨ ਵਾਸਤੇ ਨੇ।
ऐसे ऐसे ना ट्रेन में आवाज आती है, चाय ले लो चाय ले लो।
ਘੁੱਟਿਆਂ ਆਰਾਮ ਆਉਂਦਾ
ਆਹ।
ਹੈ?
ਆਉਂਦਾ ਵਾ।
ਅੱਛਾ, ਜ਼ਿਆਦੀ ਹੁੰਦੀ ਆ ਪੀੜ?
ਆਹੋ, ਏਦਾਂ ਕਮਜ਼ੋਰੀ ਜੀ ਹੋ ਗਈ ਜਿੱਦਾਂ।
ਹੂੰ, ਉਹ ਜਿੱਦਾਂ ਮੈਂ ਕਹਿਤਾ ਉਦਾਂ ਹੀ ਹੁਣ ਤੁਸੀਂ ਕਹਿਣ ਡੈ ਪਏ ਕਮਜ਼ੋਰੀ ਹੋ ਗਈ। ਅੱਗੇ ਤੇ ਕਿਹਾ ਨਹੀਂ ਕਦੀ ਕਮਜ਼ੋਰੀ ਹੋ ਗਈ। ਹੈਂ, ਇਹਨਾਂ ਨੇ ਕਾਹਦਾ ਰੌਲਾ ਪਾਤਾ ਉਧਰ? ਮੈਂ ਨਾ ਆਣ ਕੇ ਘੁੱਟਦੀ ਆ, ਇੱਕ ਮਿੰਟ ਮੈਂ ਆਈ।
ਚੰਗਾ।
ਇਹਨੂੰ ਹੁਣ ਕੀ ਦੱਸਾਂ?
वही आवाज मेरे कान में गूंजने लग जाती है जब तुम लोग चाय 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 करते हो।
ਜਾ ਨੀ ਭੈਣਾ, ਘੁੱਟ ਘੁੱਟ ਕ ਬਣਾ, ਵਿੱਚ ਅਦਰਕ ਪਾ ਕੇ ਤੇ ਕਾਲੀ ਇਲਾਇਚੀ ਕੁੱਟ ਕੇ ਪਾਵੀਂ ਵਿੱਚ, ਜਾ।
कूट तो मैं बहुत कुछ।
ਨੀ ਤੈਨੂੰ ਕਿਹਾ, ਤੇਰੇ ਖਾਨੇ 'ਚ ਗੱਲ ਨਹੀਂ ਪੈਂਦੀ। ਨੀ ਕੀ ਆ, ਤੂੰ ਕਿੱਦਾਂ ਹੱਥ ਮਾਰਿਆ ਮੈਨੂੰ?
ਹਾਂ ਹਾਏ ਕੁੜੇ, ਜੇ ਕਿੰਨਾ ਕੁ ਚਿਰ ਹੋ ਗਿਆ ਉਹਨੂੰ ਆਈ ਨੂੰ, ਤੂੰ ਆਉਂਦਿਆਂ ਹੱਥੀ ਪੈਣ ਡਿਆ ਪਈ ਉਹਦੇ।
ਮੰਮੀ, ਪਹਿਲਾਂ ਉਹਨੇ ਕੀਤਾ, ਉਹ ਤੇ ਮੇਰੇ ਹੱਥ ਚੁੱਕਣ ਡਈ ਮੇਰੇ ਗਾੜੀ।
आंख में उंगली घुसा रही थी जे मेरे।
ਮੈਂ ਇੱਥੇ ਕੀਤਾ ਵੀ ਤੇਰੇ ਖਾਨੇ 'ਚ ਗੱਲ ਨਹੀਂ ਪੈਂਦੀ, ਇੱਥੇ ਕੀਤਾ ਸੀ ਮੈਂ।
ਤੇ ਤੂੰ ਕੀ ਕਰਾਉਣਾ ਉਹਦੇ ਕੋਲ?
ਮੰਮੀ, ਮੈਂ ਉਹਨੂੰ ਕਹਿਣ ਡਈ ਜਾ ਚਾਹ ਘੁੱਟ ਬਣਾ ਕੇ ਲਿਆ, ਮੇਰਾ ਸਿਰ ਪਾਟਣ ਡਿਆ ਸੀ ਨਾ ਤੇ ਹੋਰ ਆਣ ਕੇ ਪਾਟਣ ਨੇ ਲਾਤਾ ਮੇਰਾ।
ਨੀ ਭੈਣਾ, ਉਹ ਨੌਕਰਾਣੀ ਨੀ ਗੀ ਹੁਣ, ਉਹ ਮਾਲਕ ਵਾ ਘਰ ਦੀ।
अम्मा जी इसको बोलो कि अपने बच्चे को नहला दे।
ਤੇ ਕੋਈ ਗੱਲ ਨਹੀਂ, ਨਾਲ ਇੰਨੇ ਆ ਠੱਕੇ ਦੇ ਨਹੀਂ ਪੈਣਾ ਉਹਨੇ।
मेरी समरीत देखो कितनी साफ सुथरी लग रही है।
ਨੀ ਤੇਰੀ ਕਿੱਧਰੋਂ ਸਮਰੀਤ ਹੋ ਗਈ?
तो मेरी है समरीत, अगर सरदार जी मेरे तो समरीत भी तो मेरी है ना।
ਹਾਂ ਠੀਕ ਆ।
हाँ तो मेरी बहन की बेटी है तो मेरी हुई ना।
ਬਹੁਤ ਤੇਰੀ ਭੈਣ ਵਾ ਤੇ ਮਨਪ੍ਰੀਤ ਦੀ ਕੁੜੀ ਆਪਣੀ ਆਪਣੀ ਬੇਟੀ ਨਾ ਗਿਆ ਕਰ, ਤੈਨੂੰ ਮੈਂ ਦੱਸਤਾ ਹੀ ਓ।
तो मनप्रीत ही मेरी बहन है।
ਮੈਂ ਨਹੀਂ ਮੰਨਦੀ, ਤੂੰ ਜਿੱਦਾਂ ਮਰਜ਼ੀ ਕਹੀ ਜਾ।
ਸੁੱਖ, ਮੈਂ ਤੇਰੇ ਮੂੰਹ ਵੱਲ ਵੇਖਾਂ ਨੀ, ਤੂੰ ਚਬੜ ਚਬੜ ਕਰਨ ਨੂੰ ਹਟਣ ਨਹੀਂ ਡਈ।
ਇਹਨੂੰ ਲੈ ਜਾਓ ਮੰਮੀ ਜਾਨ ਨੂੰ ਕਹੇ ਚਾਹ ਬਣਾ ਦੇ। ਕਿਤੇ ਮੰਮੀ ਇਹਦੇ ਅੱਖ ਹੀ ਨਹੀਂ ਲੱਗਦੀ ਕਿਤੇ, ਉਦਾਂ ਕਹਿੰਦੀ ਮੇਰੀ ਭੈਣ ਵਾ, ਇਹਦੀ ਭੈਣ ਏਡੀ ਸ਼ਰੀਫ ਹੀ, ਉਹਨੂੰ ਤਾਂ ਮੈਂ ਕਹਿੰਦੀ ਹੁੰਦੀ ਉਹਨੇ ਹੁਣ ਨੂੰ ਮੇਰੇ ਗਾੜੀ ਵੀ ਚਾਹ ਲਿਆ ਕੇ ਰੱਖ ਦੇਣੀ ਸੀ, ਉਹ ਏਡਾ ਉਹਦਾ ਵਧੀਆ ਸੁਭਾਅ ਸੀ।
ਨੀ ਭੈਣਾ, ਸੁਭਾਅ ਇਹਦਾ ਉਹ ਤੋਂ ਵੀ ਜ਼ਿਆਦਾ ਵਧੀਆ ਵਾ। ਤੂੰ ਤਾਂ ਉਹ ਗੱਲ ਵੀ ਮੁੰਡੇ ਦਾ ਕਹਿੰਦੇ ਸਿਰ ਨਹੀਂ ਵਾਇਆ, ਸਿਰ ਹੀ ਪੀੜ ਹੋਣ ਡਿਆ ਵੀ ਕੀ ਹੋ ਗਿਆ ਤੈਨੂੰ?
ਤੇ ਬਾਅਦ ਇੰਨੀ ਮੇਰਾ ਮੁੰਡਾ, ਮੇਰੇ ਮੁੰਡੇ ਦਾ ਸਿਰ ਮੈਂ ਵਾਵਾਂ ਚਾਹੇ ਨਾ ਵਾਵਾਂ, ਤੁਹਾਡੇ ਕਿੱਥੇ ਮੰਮੀ ਦੋਵਾਂ ਦੇ ਤਕਲੀਫ ਹੋਣ ਡਈ ਜੇ?
ਤਕਲੀਫ ਹੁੰਦੀ ਦੀ ਗੱਲ ਆ, ਉਹਨੇ ਮੈਗੀ ਬਣਾਈ ਆ, ਉਹਨੇ ਆਪਣੀ ਕੁੜੀ ਨੂੰ ਖਵਾਲੀ ਤੇ ਨਾਲ ਤੇਰੇ ਮੁੰਡੇ ਨੂੰ ਖਵਾਲੀ ਆ। ਉਹਨੇ ਨੀ ਜਿੱਦਾਂ ਬਰਿਸਕਾਂ ਕੀਤੀਆਂ ਤੇ ਮੈਂ ਨੀ ਉਹਨੂੰ ਮੈਗੀ ਦੇਣੀ ਜਾਂ ਕਿੱਦਾਂ। ਤੂੰ ਉਹਨੂੰ ਦੱਸਦੀ ਤੇਰੀ ਭੈਣ ਦੀ ਕੁੜੀ, ਫਲਾਨੀ ਦੀ ਭੈਣ ਦੀ ਕੁੜੀ, ਤੇਰੀ ਕੀ ਲੱਗਦੀ? ਚੰਗੀ ਗੱਲ ਵਾ ਤੇਰੀ?
ਬਹੁਤ ਇਹਨੇ ਵੇਲਣਾ ਗਾੜੀ ਜੋੜਿਆ ਨਾ, ਮੈਗੀ ਬਣਾਈ ਹੈ ਕੰਤਰੀ ਪਾਣੀ ਪਾ ਕੇ ਤੇ ਮੈਗੀ ਬਣ ਜਾਂਦੀ ਹੈ।
ਅੱਛਾ, ਤੇ ਤੂੰ ਹੁਣ ਪਾਣੀ ਪਾ ਕੇ ਚਾਹ ਕਿਉਂ ਨਹੀਂ ਪੀਂਦੀ? ਹੈ ਤੈਨੂੰ ਤੇ ਹਜੇ ਤੱਕ ਮੱਤ ਨਹੀਂ ਆਈ ਕੰਮ ਕਰਨ
अम्मा जी बस करो इसका सिर दर्द।
ਜਾ ਨੀ ਤੂੰ ਮੇਰੇ ਲਈ ਚਾਹ ਬਣਾ ਕੇ ਲਿਆ, ਤੈਨੂੰ ਕਹਿਣ ਡਈ ਆ, ਸੁਣਿਆ ਕਿ ਨਹੀਂ?
ਦੀ।
चाय चाय तो ना मैं बनाऊंगी, चलो आ जाओ अम्मा जी।
ਨਹੀਂ ਮੰਮੀ ਇੱਕ ਮਿੰਟ ਪਰੇ ਹੋ, ਫਿਰ ਮੈਨੂੰ ਪੁੱਛ ਹੀ ਲੈਣ ਦੇ, ਕਿਉਂ ਨਹੀਂ ਬਣਾਉਣੀ ਤੂੰ ਚਾਹ?
ਚਪੇੜ ਮਾਰ ਕੇ ਤੇਰੇ ਮੂੰਹ ਤੇ ਜਾ ਪੈਰ ਮਾਰਨਾ ਜਾ ਕੇ ਜਾ ਮਰਦੇ ਜਾ।
ਮੰਮੀ ਤੂੰ ਮੈਨੂੰ ਪੁੱਛ ਲੈਣ ਦੇ, ਪਰੇ ਹੋ ਇੱਕ ਵਾਰੀ।
ਹੱਦ ਹੋ ਗਈ ਤੇਰੇ ਵਾਲੀ। ਤੂੰ
ਤੂੰ ਇੱਥੇ ਨੀਰੂ ਇੱਧਰ ਆ, ਮੇਰੀ ਗੱਲ ਸੁਣ ਨੀਰੂ।
ਤੇਰੇ ਮੋਰਾ ਤੇਰੇ ਪਠਾਰ ਦੇ ਤੇ
ਉਹਨੂੰ ਮੈਂ ਪੁੱਛਣਾ ਸੀ।
ਪੁੱਛਣਾ ਤੂੰ ਉਹਨੂੰ, ਵੱਡੀ ਤੂੰ ਚਾਦਰ। ਜਾ ਦਫਾ ਜਾ, ਫਿਰ ਤੁਰਿਆ ਜਾ ਕੇ, ਨਹੀਂ ਤੇਰਾ ਜੀ ਲੱਗਦਾ ਤੇਰਾ ਤੇ ਘਰ। ਸਿਰ ਖਾਦਾ ਤੇਰਾ, ਤੈਨੂੰ ਤੇ ਹਲੇ ਤੱਕ ਅਕਲ ਨਹੀਂ ਆਈ ਕੰਮ ਕਰਨ ਦੀ। ਉਹ ਤਾਂ ਫੇਰ
ਸਾਰਾ ਕੰਮ ਤੇ ਰਸੋਈ 'ਚ ਵੇਖੋ ਖਲਾਰਾ, ਚਾਦਰ ਖਿੰਦਰੀ ਪਈ, ਮੈਂ ਵਿਛਾਈ ਆਣ ਕੇ।
ਕੋਈ ਨਹੀਂ, ਆਪੇ ਸਿੱਖ ਜੂਗੀ ਹੌਲੀ ਹੌਲੀ। ਜਿੱਦਾਂ ਉਹਨੇ ਜਵਾਨ ਵਾ, ਸੋਹਣੀ ਆ, ਸਭ ਕੁਛ ਨਾ, ਹੋ ਸਕਦਾ ਨਾ ਤੇਰੇ ਵੱਲ ਵੇਖ ਕੇ ਕੰਮ ਸਿੱਖਣਾ ਹੋਵੇ। ਤੈਨੂੰ ਤੇ ਆਪ ਨੂੰ ਅਕਲ ਨਹੀਂ ਤੇ ਉਹਨੇ ਕੀ ਸਿੱਖਣਾ? ਜਿੱਦਾਂ ਫੇਰ ਤੂੰ ਕਰਦੀ ਉਦਾਂ ਹੀ ਉਹ ਡੈਪੀ ਹੋਊਗੀ ਕਰਨ।
ਮੰਮੀ ਭੂਏ ਨਾ ਚੜਾਓ ਉਹਨੂੰ, ਬਾਅਦ 'ਚ ਤੁਸੀਂ ਨਾ ਪਛਤਾਉਣਾ ਜੇ।
ਮੈਂ ਹੁਣ ਉਹਨੂੰ ਪੂਏ ਚੜਾਉਣਾ ਵਾ। ਮੈਂ ਤੇ ਕਰਿਆ ਕਿੰਨਾ ਕੁ ਅੱਗੇ ਪਛਤਾਈ ਹਾਂ ਉਹਨੂੰ ਕਹਿ ਕਹਿ ਕੇ ਗੱਲਾਂ ਮਨਪ੍ਰੀਤ ਨੂੰ। ਇਹਨੂੰ ਤੇ ਮੈਂ ਰੱਖਣਾ ਹੀ ਉਹ ਫੁੱਲਾਂ ਵਾਂਗੂ, ਤੇ ਤੇਰੇ ਕੋਲ ਜੋ ਜੀ ਕਰੂ ਤੂੰ ਕਰ ਲਈ।
ਹੁਣ ਵੀ ਫਿਰ ਪ- ਹੁਣ ਵੀ ਫਿਰ ਪਛਤਾਓਗੇ ਤੁਸੀਂ ਵੇ ਕਿੱਡੀ ਅੰਮਾ ਵਾਲੀ ਆਈ।
अम्मा जी आ जाओ, आ जाओ बाहर, बाहर आ जाओ आप।
ਚੱਲ ਮੇਰਾ ਪੁੱਤ, ਤੂੰ ਕੋਈ ਕੰਮ ਨਹੀਂ ਕਰਨਾ, ਬਹਿ ਜਾ।
ਚੜਾ ਲਓ ਭੂਵੇ, ਕੋਈ ਨਹੀਂ ਕਰਨਾ ਤੇ ਮੈਂ ਵੀ ਹੜਤਾਲ ਤੇ ਜੇ ਫਿਰ ਕਰਾ ਲਿਓ ਮੇਰੇ ਕੋਲ ਵੀ ਕੰਮ ਫਿਰ।
अम्मा जी ये कितनी लड़ाई करती है, कितनी बिगड़ी हुई है जी।
ਇਹ ਹੈ ਹੀ ਇਦਾਂ ਦੀ ਆ ਪੁੱਤ, ਇਹ ਅੱਜ ਨਹੀਂ ਆ, ਇਹ ਸ਼ੁਰੂ ਤੋਂ ਹੀ ਇਦਾਂ ਦੀ ਆ। ਇਹਦਾ ਸੁਭਾਅ ਹੀ ਇਦਾਂ ਦਾ ਵਾ। ਮਨਪ੍ਰੀਤ ਬਹੁਤ ਕੰਮ ਕਰਦੀ ਸੀ, ਇਹਨੇ ਕੰਮ ਨਾ ਕਰਨਾ।
फिर अम्मा जी आपने ही बिगाड़ रखा है इसको, मैं ना ऐसे इसे ऐसा ना करने दूंगी।
ਸਹੀ ਗੱਲ ਆ, ਅਸੀਂ ਵਿਗਾੜੀ ਆ। ਕਿਉਂ ਵੀ ਮਨਪ੍ਰੀਤ ਨੇ ਕੰਮ ਕਰਨਾ ਤਾਂ ਅਸੀਂ ਆਖਣਾ ਨਹੀਂ ਕਰਦੀ ਤੇ ਦਫਾ ਕਰੋ, ਰਹਿਣ ਦੋ। ਚੱਲ ਮਨਪ੍ਰੀਤ ਨੇ ਕੰਮ ਕਰ ਲੈਣਾ ਵਾ। ਸਾਡੀ ਗਲਤੀ ਹੋਈ ਹੈ ਇਹ ਗੱਲ ਤੇ।
तो ऐसा ना था ना, आप इसे काम बोल, बोला करते तो करती।
ਕੰਮ ਤੇ ਕਰਦੀ, ਦਿਲ ਦੀ ਬੜੀ ਸਾਫ਼ ਆ, ਉਦਾਂ ਨਹੀਂ ਕੋਈ ਗੱਲ, ਪਰ ਜਦੋਂ ਇਹਨੂੰ ਗੁੱਸਾ ਚੜ ਜਾਂਦਾ ਪਤਾ ਨਹੀਂ ਕਿਹੜੀ ਗੱਲ ਦਾ, ਉਦੋਂ ਤੇ ਕਿਸੇ ਦੇ ਈਦ ਮਰੀਦ ਦੀ ਨਹੀਂ ਬਣਦੀ ਇਹ ਤੇ।
अरे अम्मा जी दिल दिल कौन देखता है।
कोई चीर के थोड़ा ना कोई दिल देखेगा, वो भी तो खून से भरा होगा। दिल साफ है इसका क्या मतलब?
ਏਦਾਂ ਹੀ ਪੁੱਤ ਮਨਪ੍ਰੀਤ ਨੂੰ ਕਰਦੀ ਰਹਿੰਦੀ ਹੁੰਦੀ ਸੀ, ਕਦੀ ਕੁਛ ਕਦੀ ਕੁਛ, ਜਿੱਦਾਂ ਹੁਣ ਤੇਰੇ ਨਾਲ ਡਈ ਆ ਕਰਨ। ਇਹਦਾ ਇਰਾਦਾ ਹੋਣਾ ਵਾ ਵੀ ਮੈਂ ਫੇਰ ਉਦਾਂ ਹੀ ਕਰਕੇ ਵੇਖਾਂ ਭਲਾ। ਤੇ ਪਰ ਨਾ ਮਨਪ੍ਰੀਤ ਤੇ ਬਹੁਤ ਅੱਛੀ ਲੜਕੀ ਹੀ, ਮਨਪ੍ਰੀਤ ਵਰਗਾ ਤੇ ਕੋਈ ਹੈ ਹੀ ਨਹੀਂ ਸਾਡੇ ਪਰਿਵਾਰ ਵਿੱਚ ਕੋਈ, ਨਾ ਘਰ ਵਾ ਤੇ ਨਾ ਕੋਈ ਬਾਹਰੋਂ ਹੀ ਆਇਆ ਪੁੱਤ ਉਹਦੇ ਵਰਗਾ।
मनप्रीत पागल थी?
ਤੇਰੇ ਉਹ ਡੈਡੀ ਨੂੰ ਮਨਪ੍ਰੀਤ ਦਾ ਹੀ ਸਦਮਾ ਲੈ ਗਿਆ ਸੀ, ਤਾਂ ਹੀ ਇਸ ਇਸ ਤਰ੍ਹਾਂ ਦਾ ਹੋ ਗਿਆ ਵਾ। ਹੁਣ ਹੌਲੀ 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 ਸਹੀ ਹੋਣ ਡਏ ਆ।
अच्छा, उसके जाने के बाद ही पागल हो गए।
ਹਾਂ, ਉਹ ਤੇ ਬੋਲਦਾ ਸੀ ਵੀ ਜੋ ਮਨਪ੍ਰੀਤ ਉਹੋ ਹੀ ਆ ਘਰ ਦੇ ਵਿੱਚ। ਤੇ ਜਦੋਂ ਮੁੜ ਕੇ ਮਨਪ੍ਰੀਤ ਵਿਚਾਰੀ ਇਦਾਂ ਹੋ ਗਈ ਤੇ ਉਹਦੇ ਉਹਨੂੰ ਸੁੱਧ ਬੁੱਧ ਨਹੀਂ ਰਹਿ ਗਈ ਕੋਈ ਵੀ, ਮੈਂ ਕੀ ਬੋਲਣਾ ਕੀ ਕਰਨਾ। ਹੁਣ ਵੀ ਮੈਂ ਹੀ ਕਿਹਾ ਮਨਜੋਤ ਦਾ ਵਿਆਹ ਕਰਨਾ ਵਾ ਤੇ ਮਨਪ੍ਰੀਤ ਨੇ ਆਉਣਾ ਵਾ, ਮਨਪ੍ਰੀਤ ਨੇ ਆਉਣਾ, ਬਸ ਏਦਾਂ ਹੀ ਗੱਲਾਂ ਕਰਦੇ ਸੀਗੇ। ਤੇ ਹੁਣ ਜਿੱਦਾਂ ਥੋੜਾ ਥੋੜਾ ਉਹਨਾਂ ਨੂੰ ਪਤਾ ਲੱਗਣ ਡੈ ਪਿਆ ਵਾ, ਵੇਖੀ ਕਿੰਨਾ ਪਿਆਰ ਕਰਿਆ ਕਰਨਾ ਤੇਰੇ ਨਾਲ, ਜਿੰਨਾ ਮਨਪ੍ਰੀਤ ਨੂੰ ਪਿਆਰ ਕਰਦੇ ਸੀ ਨਾ ਓਨਾ ਪਿਆਰ ਤੇਰੇ ਨਾਲ ਕਰਿਆ ਕਰਨਾ ਹੁਣ ਤੇਰੇ ਡੈਡੀ ਨੇ, ਮੇਰੇ ਤੋਂ ਵੀ ਜ਼ਿਆਦਾ।
हम्म।
ਤੇ ਪੁੱਤ ਇਹਨੂੰ ਤੂੰ ਕੀ ਕਹਿਣਾ ਵਾ, ਇਹਨੂੰ ਦਫਾ ਕਰ ਤੂੰ ਜੋ ਕਰਦੀ ਆ।
अच्छा।
ਬਾਕੀ ਇਹ ਗੱਲ ਹੈਗੀ ਆ, ਇਹ ਜੋ ਕਹਿੰਦੀ ਆ ਨਾ ਮੈਨੂੰ ਦੱਸਣਾ ਤੂੰ, ਇਹਨੂੰ ਨਹੀਂ ਕੁਛ ਵੀ ਬੋਲਣਾ ਤੂੰ ਮਾੜਾ ਚੰਗਾ, ਮੈਨੂੰ ਦੱਸਣਾ, ਮੈਂ ਆਪੇ ਇਹਨੂੰ ਸੁਧਾਰੂੰਗੀ।
हम्म।
ਅੱਗੇ ਮੈਂ ਇਹਨੂੰ ਕੁਛ ਬੋਲਦੀ ਨਹੀਂ ਨਾ ਹੁੰਦੀ, ਇਹ ਸਿਰ ਤੇ ਚੜ ਗਈ ਸਾਡੇ, ਇਹਨੇ ਗਲਤੀਆਂ ਕੀਤੀਆਂ ਸਾਰੀਆਂ। ਤੇ ਜੋ ਕੁਛ ਹੋਇਆ ਮੈਂ ਤੈਨੂੰ ਬਹੁਤਾ ਨਹੀਂ ਦੱਸਣਾ ਚਾਹੁੰਦੀ ਕਿ ਮਨਪ੍ਰੀਤ ਨਾਲ ਕੀ ਹੋਇਆ ਤੇ ਕੀ ਨਹੀਂ। ਪੁੱਤ ਪਿਛਲੀਆਂ ਗੱਲਾਂ ਨੂੰ ਭੁੱਲ ਜਾਓ, ਹੁਣ ਤੂੰ ਸਾਡੀ ਮਨਪ੍ਰੀਤ ਹੀ ਆ ਚੰਗਾ, ਹੁਣ ਮੇਰਾ ਪੁੱਤ ਮਨਪ੍ਰੀਤ ਹੀ ਆ, ਠੀਕ ਆ?
नहीं अम्मा जी, मनप्रीत की जगह तो नहीं ले पा रही मैं, क्योंकि जो इंसान होता है ना वही होता है।
ਹੂੰ। ਪਰ ਅੱਜ ਸਾਨੂੰ ਸਾਡੀਆਂ
उसके जैसा बनना कोई सोच नहीं सकता कि मैं वैसा बन जाऊं।
ਮੰਨਦੀ ਆ ਪੁੱਤ, ਪਰ ਸਾਨੂੰ ਹੁਣ ਤੂੰ ਉਹੋ ਹੀ ਦਿਖਦੀ ਸਾਡੀਆਂ ਅੱਖਾਂ ਦੇ ਵਿੱਚ। ਜੋ ਮਰਜ਼ੀ ਸਮਝਣਾ ਤੂੰ ਵੀ ਮੈਂ ਨਹੀਂ ਉਹਦੇ ਵਰਗੀ ਬਣ ਸਕਦੀ, ਪਰ ਸਾਨੂੰ ਤੂੰ ਉਹੀ ਦਿਖਦੀ ਆ ਵੀ ਮਨਪ੍ਰੀਤ ਹੀ ਆ ਸਾਡੇ ਕੋਲ ਆ ਗਈ।
हम्म। तो फिर कोई बात नहीं अम्मा जी, मैं भी उसकी तरह ही बनने की कोशिश करूंगी। बहन तो वो मेरी थी ना।
ਹਾਂ, ਜਿੰਨਾ ਕੰਮ ਹੁੰਦਾ ਓਨਾ ਕਰਨਾ, ਜ਼ਿਆਦਾ ਕੰਮ ਨਹੀਂ ਕਰਨਾ, ਜਿੰਨਾ ਮਰਜ਼ੀ ਬੋਲੀ ਜਾਵੇ।
काम की कोई बात ना अम्मा जी, हम काम की तो कोई बात है ही ना ना जो बोलोगे वही करूंगी।
ਕੋਈ ਗੱਲ ਨਹੀਂ, ਆਪਾਂ ਜਿੰਨਾ ਸਾਡੇ ਕੋਲ ਹੋਊ ਓਨਾ ਕਰਨਾ। ਇਹ ਵੀ ਕਰੂਗੀ, ਇਹਨੂੰ ਕੀ ਗੱਲ ਵਾ, ਇਹਨੇ ਤੇ ਫੇਰ ਕਹਿਣਾ ਵਾ ਵੀ ਮੈਂ ਬਣ ਗਈ ਆ, ਚੌਧਰ ਰਾਣੀ ਬਣ ਗਈ ਘਰ ਦੀ।
हम्म।
ਇਹਦੇ ਕੋਲ ਵੀ ਕੰਮ ਓਨਾ ਹੀ ਕਰਨਾ ਹੋਣਾ ਵਾ, ਤੂੰ ਵੀ ਕਰਨਾ ਵਾ, ਉਹਨੇ ਵੀ ਕਰਨਾ ਵਾ। ਉਹ ਆਪਣੇ ਬੱਚੇ ਕੋ ਆਪ ਸੰਭਾਲੇਗੀ, ਤੂੰ ਨਹੀਂ ਬੱਚੇ ਨੂੰ ਸੰਭਾਲਣਾ।
ठीक है। हम्म। नहीं, बच्चे को तो वही संभालेगी ना।
ਹਾਂ ਸੰਭਾਲੇਗੀ। ਤੂੰ ਸਮਰੀਤ ਨੂੰ ਸਕੂਲ ਤਿਆਰ ਕਰਨਾ ਵਾ, ਰੋਟੀ ਪਾਣੀ ਦੇਣਾ ਸਭ ਕੁਝ।
हम्म। हाँ, समरीत की तो हम्म।
ਜਿੱਥੇ ਵੀ ਕਿਤੇ ਵਾਂਢੇ ਜਾਣਾ ਹੋਊਗਾ, ਜਦੋਂ ਵੀ ਜਾਣਾ ਹੋਊ, ਉੱਥੇ ਆਪਣੇ ਮੰਮੀ ਡੈਡੀ ਨੂੰ ਮਿਲਣ ਜਾਣਾ, ਸਾਨੂੰ ਦੱਸਣਾ ਵਾ, ਉਸੇ ਵੇਲੇ ਤੁਹਾਨੂੰ ਘਲਾਵਾਂਗੇ ਮਿਲਣ।
हम्म।
ਚੰਗਾ, ਦਿਲ ਲਾ ਕੇ ਰਹਿਣਾ ਵਾ।
ठीक है अम्मा। हम्म हम्म।
ਮੈਂ ਤੇ ਕਈ ਵਾਰ ਅੱਗੇ ਵੀ ਤੈਨੂੰ ਕਹਿੰਦੀ ਰਹੀ ਉਦਣ ਦੀ ਵੀ ਜੀ ਲਾਉਣਾ ਵਾ ਤੂੰ ਬਸ। ਚੰਗਾ, ਹਾਂ ਚੰਗਾ ਲੱਗਦਾ ਨਾ?
नहीं, अच्छा लग रहा है मुझे जहाँ पर। हाँ।
ਤੇ ਕੋਈ ਨਹੀਂ, ਡੈਡੀ ਨੇ ਵੀ ਠੀਕ ਹੋ ਜਾਣਾ ਪੁੱਤ।
ठीक है।
ਹਾਂ ਕੋਈ ਨਹੀਂ।
हाँ, गाड़ी गिर गई इसकी।
ਆ ਉਹਦੀ ਹੋਣੀ ਆ ਕਿ।
अभी ना मैं बाहर काम करने जा रही हूँ।
ਚੱਲ ਠੀਕ ਆ, ਬਹੁਤਾ ਨਹੀਂ ਕਰਨਾ ਚੰਗਾ।
हाँ। नहीं, वहां पर घास है ना, वो उखाड़ूंगी।
ਮੈਨੂੰ ਹੁਣ ਬੜਾ ਮਜ਼ਾ ਆਉਂਦਾ, ਮੇਰੇ ਮੰਮਾ ਆ ਗਏ ਹੁਣ।
ਹਾਂ, ਸੱਚੀ?
ਹਾਂ, ਬੜਾ ਮਜ਼ਾ ਆਉਂਦਾ। ਹੁਣ ਤੇ ਸਾਰੇ ਕੰਮ ਉਹ ਕਰ ਦਿੰਦੇ ਮੇਰੇ।
ਏਦਾਂ ਖੁਸ਼ ਰਿਹਾ ਕਰ ਮੇਰਾ ਪੁੱਤ।
ਠੀਕ ਆ।
ਪੁੱਤ, ਇੱਕ ਕੰਮ ਕਰ।
ਹਾਂਜੀ।
ਤੂੰ ਮੰਮਾ ਨੂੰ ਨਾ ਪੰਜਾਬੀ ਸਿਖਾ ਦੇ। ਮੈਂ ਮੰਮਾ ਨੂੰ ਆਖਿਆ ਸੀ ਕਿ ਮੇਰੇ ਕੋਲ ਪੰਜਾਬੀ ਸਿੱਖ ਲਾ, ਉਹ ਕਹਿੰਦੀ ਮੈਂ ਸਮਰੀਤ ਕੋਲ ਸਿੱਖਣੀ ਹੈ।
ਹੂੰ। ਮੇਰੇ ਕੋਲ ਸਿੱਖਣੀ ਹੈ?
ਆਹੋ।
ਫੇਰ ਮੈਂ ਸਿਖਾ ਦੂੰਗੀ ਪਾਪਾ, ਪਰ ਨਾ ਮੈਨੂੰ ਇਹ ਵੀ ਡਰ ਲੱਗਦਾ ਕਿ ਹੁਣ ਨਾ ਮੰਮਾ ਛੱਡ ਕੇ ਚਲ ਜਾ। ਜੇ ਛੱਡ ਕੇ ਜਾਓਗੇ, ਮੈਂ ਵੀ ਨਾਲ ਜਾਣਾ ਮੰਮਾ ਦੇ।
ਉਹ ਨਹੀਂ ਜਾਂਦੀ ਮੰਮਾ ਪੁੱਤ ਕਿਤੇ ਵੀ।
ਪੱਕਾ?
ਹਾਂ, ਪੱਕਾ। ਆ ਗਏ ਮੰਮਾ ਕਿ ਹੁਣ ਜਿਹੜੀ ਗਲਤੀ ਇੱਕ ਕਰਾਂ ਹੋ ਜੇ ਦੁਬਾਰਾ ਹੜਾ ਹੁੰਦੀ ਹੁੰਦੀ ਹੈ।
ਠੀਕ। ਠੀਕ ਆ।
ਹੂੰ।
ਹੁਣ ਤੇ ਮੇਰੇ ਕੋਲ ਹੀ ਰਹੋਗੇ ਨਾ ਮੇਰੇ ਮੰਮਾ?
ਹਾਂ ਹਾਂ, ਤੂੰ ਬਸ ਖੁਸ਼ ਰਿਹਾ ਕਰ ਮੇਰਾ ਪੁੱਤ।